ਹੱਕੀ ਮੰਗਾਂ ਨੂੰ ਲੈ ਕੇ ਚੱਲ ਰਹੇ ਸੰਘਰਸ਼ ਦੌਰਾਨ ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਵੱਲੋਂ ਆਪਣੀ ਜਾਇਦਾਦ ਦੀ ਵਸੀਅਤ ਆਪਣੇ ਪਰਿਵਾਰ ਦੇ ਨਾਂ ਤੇ ਕੀਤੀ ਗਈ। ਇਸ ਮੌਕੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਅਤੇ ਸ਼ੰਭੂ ਬਾਰਡਰਾਂ ਤੇ ਚੱਲ ਰਹੇ ਕਿਸਾਨੀ ਧਰਨੇ ਵਿੱਚ ਪਿਛਲੇ ਕਈ ਦਿਨਾਂ ਤੋਂ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹੋਏ ਹਨ ਅਤੇ ਉਹਨਾਂ ਤੋਂ ਬਾਅਦ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਇਸ ਮਰਨ ਵਰਤ ਤੇ ਬੈਠਣਗੇ ਤੇ ਇਸ ਤੋਂ ਬਾਅਦ ਉਹਨਾਂ ਦੀ ਵਾਰੀ ਹੈ ਇਸ ਮਰਨ ਵਰਤ ਤੇ ਬੈਠਣ ਲਈ। ਇਸ ਲਈ ਹੀ ਅੱਜ ਉਹਨਾਂ ਨੇ ਆਪਣੀ ਸਾਰੀ ਜਾਇਦਾਦ ਦੀ ਵਸੀਅਤ ਆਪਣੇ ਪਰਿਵਾਰ ਦੇ ਨਾਮ ਤੇ ਕੀਤੀ ਹੈ।
ਸਭ ਤੋਂ ਪਹਿਲਾਂ ਤਾਂ ਸਰਦਾਰ ਅਵਤਾਰ ਸਿੰਘ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਤੁਸੀਂ ਪੱਟੀ ਤਹਿਸੀਲ ਦਫ਼ਤਰ ਇੱਥੇ ਪਹੁੰਚੇ ਹੋ ਔਰ ਆਪਣੀ ਪ੍ਰੈਸ ਦੀ ਅਗਵਾਈ ਦੇ ਵਿੱਚ ਜਾਣਕਾਰੀ ਲੈਂਦੇ ਹੋਏ, ਔਰ ਨਾਲ ਆਪਣੇ ਸਾਥੀ ਸਰਦਾਰ ਬਲਦੇਵ ਸਿੰਘ ਜੀ ਸੰਧੂ ਔਰ ਜਗਜੀਤ ਸਿੰਘ ਸਰਹਾਲੀ ਮੰਡ ਅਤੇ ਇੱਧਰ ਆਪਣੇ ਵੀਰ ਰਾਜ ਸਿੰਘ ਜੀ ਨੰਬਰਦਾਰ। ਔਰ ਸਾਡਾ ਲਗਭਗ ਤੇਰਾਂ ਫਰਵਰੀ ਤੋਂ ਖਨੌਰੀ, ਸ਼ੰਭੂ ਅਤੇ ਰਤਨਗੜ੍ਹ ਰਾਜਸਥਾਨ ਬਾਰਡਰ ਤੇ ਤਿੰਨ ਜਗ੍ਹਾ ਤੇ ਵੱਡੇ ਪੱਧਰ ਤੇ ਮੋਰਚਾ ਚੱਲ ਰਿਹਾ ਹੱਕੀ ਮੰਗਾਂ ਵਾਸਤੇ। ਜਿਹੜਾ ਦਿੱਲੀ ਅੰਦੋਲਨ ਦੇ ਦੌਰਾਨ ਜਿਹੜੇ ਅਧੂਰੀਆਂ ਮੰਗਾਂ ਰਹਿੰਦੀਆਂ ਸੀ, ਉਹਦੇ ਤੇ ਲਿਖਤੀ ਸਰਕਾਰ ਨੇ ਪੱਤਰ ਦਿੱਤਾ ਕਿ ਇਹਦਾ ਜਿਹੜਾ ਵਾ ਹੱਲ ਕੀਤਾ ਜਾਊਗਾ, ਜਿਹਦੇ 'ਚ ਵੱਡੇ ਪੱਧਰ ਤੇ ਸਵਾਮੀਨਾਥਨ ਦੀ ਰਿਪੋਰਟ, ਗਰੰਟੀ ਕਾਨੂੰਨ ਲੈਣਾ, ਕਰਜ਼ ਮੁਕਤ ਕਰਾਉਣਾ, ਨਾਲ ਪ੍ਰਦੂਸ਼ਣ ਦਾ ਔਰ ਉਹਦੇ ਨਾਲ ਬਿਜਲੀ ਸੋਧ ਬਿੱਲ, ਬਾਕੀ ਹੋਰ ਮੰਗਾਂ ਪਾ ਕੇ ਕਰੀਬ ਬਾਰਾਂ ਤੇਰਾਂ ਮੰਗਾਂ ਜਿਹੜੀਆਂ ਵਾ ਪੂਰੇ ਭਾਰਤ ਪੱਧਰ ਤੇ। ਔਰ ਜਿਹਦੇ ਵਿੱਚ ਇਹ ਮੰਗਾਂ ਜਿਹੜੀਆਂ ਵਾ ਸਵਾਮੀਨਾਥਨ ਦੀ ਰਿਪੋਰਟ ਵਾਲੀਆਂ ਜਾਂ ਫਸਲਾਂ ਦੇ ਲਾਹੇਵੰਦ ਦੇ ਭਾਅ ਵਾਲੀਆਂ, ਇਹ ਜਦੋਂ ਤੋਂ ਵੀ ਸੰਵਿਧਾਨ ਸ਼ੁਰੂ ਹੋਇਆ ਵਾ ਅੱਜ ਤੱਕ ਪੂਰੇ ਦੇਸ਼ ਨੂੰ ਕੋਈ ਫਸਲਾਂ ਦਾ ਭਾਅ ਨਹੀਂ ਦਿੱਤਾ ਔਰ ਸਵਾਮੀਨਾਥਨ ਦੀ ਰਿਪੋਰਟ ਵੀ ਜਿਹੜੀ ਆ ਸਰਕਾਰ ਨੇ ਨਹੀਂ ਮੰਨੀ। ਔਰ ਇਸ ਆਧਾਰ ਤੇ ਅਸੀਂ ਵੱਡੇ ਪੱਧਰ ਤੇ ਦੁਬਾਰਾ ਫਿਰ ਦਿੱਲੀ ਕੂਚ ਕੀਤਾ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਆਪਣਾ ਸ਼ੁਰੂ ਹੋਇਆ। ਔਰ ਅੱਜ ਇਹ ਪੂਰਾ ਸਾਲ ਵੀ ਕੋਈ ਥੋੜ੍ਹੇ ਬਹੁਤੇ ਦਿਨ ਰਹਿ ਗਏ ਪੂਰਾ ਹੋਣ ਵਾਲਾ, ਔਰ ਜਿਹਦੇ 'ਚ ਇਹ ਫੈਸਲਾ ਕਰ ਲਿਆ ਕਿ ਜੇ ਹੁਣ ਸਰਕਾਰ ਅਸਲੋਂ ਹੀ ਇੱਕ ਇਰਾਦਾ ਨਹੀਂ ਗਾ ਦੇਸ਼ ਨੂੰ ਗੰਭੀਰਤਾ 'ਚ ਗਰਭ 'ਚ ਲਿਜਾਣਾ, ਇਹਨਾਂ ਨੇ ਵੱਡੇ ਪੱਧਰ ਤੇ ਜਿਹੜਾ ਵਾ ਨੁਕਸਾਨ ਕਰਨਾ ਦੇਸ਼ ਦਾ, ਤੇ ਫਿਰ ਇਹਦੇ ਨਾਲੋਂ ਆਪ ਦੀਆਂ ਜ਼ਿੰਦਗੀਆਂ ਦੀਆਂ ਆਹੂਤੀਆਂ ਵੀ ਦਿੱਤੀਆਂ ਜਾਣ ਤੇ ਕੋਈ ਡਰ ਨਹੀਂ। ਜਿਹਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਔਰ ਸਰਦਾਰ ਸੁਖਜੀਤ ਸਿੰਘ ਜੀ ਹਰਦੋਤ ਝੰਡੇ ਪੰਜਾਬ ਕਿਸਾਨ ਯੂਨੀਅਨ ਦੇ ਸਾਥੀ ਨੇ, ਔਰ ਉਹਦੇ ਨਾਲ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰੈਜ਼ੀਡੈਂਟ ਸਰਦਾਰ ਇੰਦਰਜੀਤ ਸਿੰਘ ਅਸੀਂ ਕੋਟ ਬੁੱਢਾ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਔਰ ਇਹ ਸਾਡਾ ਕੋਈ ਤਿੰਨਾਂ ਦਾ ਫੈਸਲਾ ਸੀਗਾ ਔਰ ਉਹਦੇ ਵਿੱਚ ਇਹ ਸੀਗਾ ਕਿ ਜਦੋਂ ਜਗਜੀਤ ਸਿੰਘ ਨੇ ਗੱਲ ਰੱਖੀ ਤਾਂ ਉਹਦੇ ਨਾਲ ਫਿਰ ਅਸੀਂ ਵੀ ਇਸ ਗੱਲ ਦੀ ਹਾਮੀ ਭਰੀ ਕਿ ਜੇ ਤੇਰੇ ਤੋਂ ਬਾਅਦ ਸਰਕਾਰ ਫਿਰ ਵੀ ਕੁਰਬਾਨੀ ਤੋਂ ਨਹੀਂ ਰੱਜਦੀ ਤੇ ਫਿਰ ਉਸ ਤੋਂ ਬਾਅਦ ਜਿਵੇਂ ਸਮਾਂ ਮਿਲੇ ਸੁਖਜੀਤ ਸਿੰਘ ਦੋ ਝੱਲੇ ਨੂੰ ਮਿਲ ਜੇ ਜਾਂ ਮੈਨੂੰ ਮਿਲ ਜੇ, ਔਰ ਇਹ ਜਿਹੜੀ ਕੁਰਬਾਨੀਆਂ ਦੀ ਵੀ ਲਗਾਤਾਰ ਜਿਹੜੀ ਆ ਇਹ ਚੈਨ, ਇਹ ਰੂਟੀਨ ਚੱਲਦੀ ਰਹੂਗੀ ਔਰ ਦੇਸ਼ ਦੇ ਖਾਤੇ ਕੁਛ ਝੋਲੀ ਦੇ ਵਿੱਚ ਇਸ ਸਰਕਾਰ ਜਿਹੜੀ ਆ ਨਾਦਰਸ਼ਾਹੀ ਸਰਕਾਰ ਆ, ਇਹ ਲੋਕਾਂ ਨੂੰ ਗੁਲਾਮ ਰੱਖਿਆ ਜਨਤਕ ਲੋਕਾਂ ਨੂੰ, ਔਰ ਉਹਨਾਂ ਲੋਕਾਂ ਨੂੰ ਆਜ਼ਾਦ ਕਰਵਾਇਆ ਜਾ ਸਕੇ। ਔਰ ਤਾਂ ਕਰਕੇ ਪਤਾ ਨਹੀਂ ਕੋਈ ਇਹੋ ਜਿਹਾ ਜ਼ਿੰਦਗੀ ਦਾ ਮੋੜ ਆ ਜਾਂਦਾ ਔਰ ਉਸ ਮੋੜ ਦੇ ਵਿੱਚ ਕਈ ਵਾਰ ਕੋਈ ਕੰਮ ਅਧੂਰੇ ਰਹਿ ਜਾਂਦੇ ਬਾਕੀ, ਔਰ ਪਿੱਛੋਂ ਪਰਿਵਾਰ ਨੂੰ ਫਿਰ ਉਹ ਭੁਗਤਣੇ ਪੈਂਦੇ, ਜਿਹਦੇ ਵਿੱਚ ਮੇਰੀ ਪਤਨੀ ਰਾਜਵੰਤ ਕੌਰ ਔਰ ਸਰਦਾਰ ਜੁਗਰਾਜ ਸਿੰਘ ਜੀ, ਸੁਖਰਾਜ ਸਿੰਘ ਔਰ ਤਿੰਨਾਂ ਮਤਲਬ ਪਰਿਵਾਰ ਦੇ ਮੈਂਬਰਾਂ ਨੂੰ ਜਿਹੜੀ ਹੈ ਇਹ ਅੱਜ ਵਸੀਅਤਨਾਮਾ ਜਿਹੜਾ ਵਾ ਇਹ ਲਿਖ ਕੇ ਦੇ ਦਿੱਤਾ ਵਾ। ਔਰ ਇਹਦੇ 'ਚ ਜਥੇਬੰਦੀ ਨੂੰ ਔਰ ਸੰਯੁਕਤ ਕਿਸਾਨ ਮੋਰਚੇ ਗੈਰ ਰਾਜਨੀਤਿਕ ਨੂੰ, ਬਾਕੀ ਸੱਤ ਸਾਡੇ ਜਿਹੜੇ ਪੱਟੀ ਤੋਂ ਭਾਈਚਾਰਾ ਸਾਰਾ ਪੱਤਰਕਾਰ ਪ੍ਰੈਸ ਦਾ ਜਿਹੜਾ ਆਪਣਾ ਭਰਾ ਬਣ ਕੇ ਚੱਲਦਾ, ਕੁਝ ਇਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਲੱਗੀਆਂ ਕਿ ਕੋਈ ਇਹੋ ਜਿਹਾ ਮੋੜ ਆਵੇ ਤਾਂ ਮਗਰੋਂ ਇਹ ਰੋਲ ਜਿਹੜਾ ਵਾ ਆਪਣੇ ਪਰਿਵਾਰ ਦਾ, ਆਪਣੇ ਘਰ ਦਾ ਜਿਹੜਾ ਵਾ ਇਹ ਧਿਆਨ ਰੱਖਣਾ ਤੇ ਨਿਭਾਇਆ ਜਾ ਸਕੇ। ਤਾਂ ਸੋਚ ਸਮਝ ਕੇ ਅੱਜ ਜਿਹੜਾ ਵਸੀਅਤਨਾਮਾ ਕਰ ਦਿੱਤਾ ਕਿ ਜ਼ਿੰਦਗੀ ਦੇ ਮੋੜਾਂ ਦਾ ਪਤਾ ਨਹੀਂ ਹੁੰਦਾ ਵੀ ਕਿਹਦੇ ਨੂੰ ਮੋੜ ਖਾ ਜਾਂਦੇ ਆ। ਔਰ ਇਹ ਚਿੰਤਾ ਸੀ, ਮੈਂ ਖਨੌਰੀ ਬਾਰਡਰ ਤੋਂ ਪੁੱਜਾ ਵਾਂ, ਤੜਕੇ ਤੁਰਿਆ ਹਾਂ ਔਰ ਇੱਥੇ ਆਣ ਕੇ ਸਾਥੀਆਂ ਨੇ ਮਦਦ ਕੀਤੀ, ਜਲਦ ਜਲਦੀ ਵਸੀਅਤ ਕਰਕੇ ਅਸੀਂ ਤੇ ਫੇਰ ਖਨੌਰੀ ਬਾਰਡਰ ਤੇ ਚਲੇ ਜਾਣਾ। ਆਪ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।